ਹਾਂਜੀ, ਸਾਡੇ ਨਾਲ ਨੇ ਪਿੰਡ ਰਣੀਆਂ ਅਤੇ ਗਿੱਲ ਦੇ ਕੁਝ ਨਿਵਾਸੀ, ਜਿਨ੍ਹਾਂ ਦੇ ਨਾਲ ਇੱਕ ਠੱਗ ਏਜੰਟ ਵੱਲੋਂ ਵਿਦੇਸ਼ ਭੇਜਣ ਦੇ ਨਾਂ ਦੇ ਉੱਪਰ, ਇਟਲੀ ਭੇਜਣ ਦੇ ਨਾਂ ਉੱਪਰ ਠੱਗੀ ਮਾਰੀ ਗਈ ਹੈ। ਕਰੋੜਾਂ ਦੀ ਠੱਗੀ ਮਾਰੀ ਗਈ ਹੈ। ਇੱਕ ਬੰਦੇ ਤੋਂ ਪੰਦਰਾਂ ਲੱਖ ਦੇ ਹਿਸਾਬ ਦੇ ਨਾਲ ਪੈਸਾ ਲਿਆ ਗਿਆ ਸੀਗਾ, ਜਿਨ੍ਹਾਂ ਵਿੱਚੋਂ ਅ, ਜੋ ਬੰਦੇ ਪੀੜਤ ਬੰਦੇ ਨੇ, ਉਹਨਾਂ ਵਿੱਚੋਂ ਦੋ ਵਿਅਕਤੀ ਸਾਡੇ ਨਾਲ ਹਾਜ਼ਰ ਨੇ। ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਸਰਬਜੀਤ ਸਿੰਘ ਹੈ ਜੀ।
ਸਰਬਜੀਤ ਸਿੰਘ ਜੀ, ਇਹ ਦੱਸੋਗੇ ਵੀ ਕਿ ਕਿਹੜਾ ਬੰਦਾ, ਕਿਹੜਾ ਏਜੰਟ ਆ ਜਿਸ ਨੇ ਤੁਹਾਡੇ ਨਾਲ ਠੱਗੀ ਮਾਰੀ ਹੈ?
ਜਸਦੇਵ ਸਿੰਘ ਢੀਂਡਸਾ ਜੀ।
ਜਸਦੀਪ ਸਿੰਘ ਢੀਂਡਸਾ, ਕਿੱਥੋਂ ਦਾ?
ਫਤਿਹ ਫਤਿਹ ਫਤਿਹਗੜ੍ਹ ਸਾਹਿਬ ਤੋਂ ਹੈ ਜੀ।
ਫਤਿਹਗੜ੍ਹ ਸਾਹਿਬ ਦਾ।
ਹਾਂਜੀ।
ਤੇ ਕਿਹੜੇ ਸਾਲ ਦੀ ਗੱਲ ਹੈ ਜੀ ਇਹ?
ਇਹ ਸੰਨ ਤੇਈ ਦੀ ਹੈ ਜੀ।
ਤੇਈ ਦੀ ਹੈ।
ਹਾਂਜੀ।
ਅੱਛਾ, ਦੱਸੋਗੇ ਤੁਹਾਡੇ ਕੰਟੈਕਟ 'ਚ ਕਿਸ ਤਰ੍ਹਾਂ ਆਇਆ ਬੰਦਾ ਇਹ?
ਸਾਡੇ ਨਾਲ ਸਾਡਾ ਮੁੰਡਾ ਮੁੰਡੀਆਂ ਤੋਂ ਸੀ ਜੀ, ਉਹਨੇ ਸਾਨੂੰ ਮਿਲਾਇਆ ਸੀ।
ਹੂੰ।
ਉਹ ਸਾਡੇ ਨਾਲ ਪੰਜਾਬੀ ਜੁੱਤੀ ਦਾ ਕਾਰੋਬਾਰ ਕਰਦਾ ਸੀ। ਉਹ ਉਹਦੀ ਚਾਚੀ ਸੀਗੀ ਇਹਨਾਂ ਨਾਲ ਇਟਲੀ ਗਈ ਸੀ, ਬਸ ਉਹਦੇ ਚੱਕਰ 'ਤੇ ਸਾਨੂੰ ਫਸਾਇਆ ਇਹਨਾਂ ਨੇ ਜੀ।
ਹਾਂਜੀ। ਹੂੰ ਹੂੰ ਹੂੰ। ਤੇ ਕਿੰਨੇ ਲੱਖ ਦੇ ਵਿੱਚ ਤੁਹਾਡੇ ਅ, ਤੁਹਾਡਾ ਬੇਟਾ ਭੇਜਣਾ ਸੀ ਇਹਨਾਂ ਨੇ?
ਹਾਂਜੀ।
ਕਿੰਨੇ ਲੱਖ ਵਿੱਚ ਤੁਹਾਡੀ ਡੀਲ ਹੋਈ ਸੀ?
ਸਾਡੀ ਪੰਦਰਾਂ ਲੱਖ 'ਚ ਹੋਈ ਸੀ, ਤੇਰਾਂ ਲੱਖ ਅਸੀਂ ਦੇਈ ਬੈਠੇ ਹਾਂ ਜੀ।
ਤੇਰਾਂ ਲੱਖ ਦੇ ਦਿੱਤੇ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਕੀ ਹੋਇਆ, ਬੰਦੇ ਨੇ ਕੀ ਕੀਤਾ ਉਸ ਤੋਂ ਬਾਅਦ? ਬ- ਬੇਟਾ ਨਹੀਂ ਭੇਜਿਆ?
ਉਹਨਾਂ ਨੇ ਸਾਨੂੰ ਜਾਅਲੀ ਜਿਹਾ ਕਾਗਜ਼ ਭੇਜਤੇ ਅਤੇ ਜਦੋਂ ਅਸੀਂ ਉਹ ਚੈੱਕ ਕਰਾਏ, ਉਹ ਨਕਲੀ ਨਿਕਲਿਆ।
ਹੂੰ। ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਇਸ ਬਾਬਤ ਕੋਈ ਪੁਲਿਸ ਕੰਪਲੇਂਟ ਜਾਂ ਕੋਈ ਹੋਰ ਸ਼ਿਕਾਇਤ ਕੀਤੀ ਹੈ? ਅੱਛਾ, ਅੱਛਾ ਜੀ।
ਕੀਤੀ ਸੀ।
ਤੇ ਉਸ 'ਤੇ ਕੋਈ ਕਾਰਵਾਈ ਹੋਈ ਪੁਲਿਸ ਵੱਲੋਂ?
ਨਹੀਂ, ਕੋਈ ਕਾਰਵਾਈ ਨਹੀਂ ਹਲੇ ਹੋਈ ਜੀ।
ਹੂੰ
ਅਸੀਂ ਧਰਨੇ ਵੀ ਲਾਏ ਕਿਸਾਨ ਯੂਨੀਅਨਾਂ ਨੂੰ ਲੈ ਕੇ ਵੀ, ਕੋਈ ਹਲੇ ਕ ਕਾਰਵਾਈ ਨਹੀਂ ਹੋਈ ਜੀ।
ਹੂੰ। ਤਕਰੀਬਨ ਇੱਕ ਸਾਲ ਤੋਂ ਉੱਪਰ ਹੋ ਗਿਆ, ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਕਾਰਨ ਕੀ ਆ ਕਿ ਇਸ ਦਾ ਕੋਈ ਸਿਆਸੀ ਦਬਾਅ ਜਾਂ ਕੋਈ ਇਸ ਦੇ ਸਰਕਾਰੀ ਦੁਆਰੇ ਬੰਦੇ ਦਾ ਹੱਥ ਪੈਂਦਾ, ਕੀ ਕਾਰਨ ਕੀ ਆ?
ਕੋਈ ਇਹਦੇ ਹੈਗੀ ਹੈ ਜੀ ਪੁਲਿਸ 'ਚ ਵੀ ਇਹਦੀ ਕੋਈ ਦੱਸਦੇ ਆ।
ਅੱਛਾ ਜੀ।
ਹਾਂਜੀ।
ਪੁਲਿਸ ਦੇ ਵਿੱਚ ਇਹਦੀ ਕੋਈ ਮਤਲਬ ਪਹੁੰਚ ਹੈਗੀ ਹੈ ਜਿਸ ਕਰਕੇ ਪੁਲਿਸ ਇਸ ਉੱਪਰ ਕਾਰਵਾਈ ਨਹੀਂ ਕਰ ਰਹੀ ਹੈ?
ਹਾਂਜੀ ਹਾਂਜੀ ਨਹੀਂ ਕਰ ਰਹੀ।
ਅ, ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਨੇ, ਉਹ ਇਹਨਾਂ ਇਸ ਤਰ੍ਹਾਂ ਠੱਗੀਆਂ ਨੂੰ ਲੈ ਕੇ ਬੜੇ ਹੀ ਸਖਤ ਨੇ, ਸਖਤ ਕਾਨੂੰਨ ਬਣਾਏ ਗਏ ਨੇ, ਉਹਨਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਜੀ ਇਨਸਾਫ ਮਿਲਣਾ ਚਾਹੀਦਾ, ਸਾਡੇ ਪੈਸੇ ਵਾਪਸ ਮਿਲਣੇ ਚਾਹੀਦੇ ਆ ਜੀ। ਹਾਂਜੀ।
ਪੈਸੇ ਵਾਪਸ ਮਿਲਣੇ ਚਾਹੀਦੇ। ਕਿੰਨੇ ਵਿਅਕਤੀ ਟੋਟਲ ਤੁਹਾਡੇ ਕੰਟੈਕਟ 'ਚ ਨੇ ਜਿਨ੍ਹਾਂ ਨਾਲ ਠੱਗੀ ਦਾ ਸ਼ਿਕਾਰ ਹੋਏ ਨੇ?
ਇਹ ਪੱਚੀ ਕੁ ਜਾਣੇ ਆ ਜੀ ਅਸੀਂ।
ਪੱਚੀ ਜਾਣੇ।
ਹਾਂਜੀ।
ਤੇ ਇੱਕ ਬੰਦੇ ਤੋਂ ਪੰਦਰਾਂ ਲੱਖ ਰੁਪਇਆ ਪਰ ਹੈਡ ਲਿਆ।
ਹਾਂਜੀ।
ਤੇ ਹੋਰ ਕਿਹੜੇ ਕਿਹੜੇ ਬੰਦੇ ਨੇ ਜੋ ਇਹਦੇ ਸਾਥੀ ਨੇ, ਜਿਨ੍ਹਾਂ ਅ, ਜਿਹੜੇ ਇਹਦੇ ਨਾਲ ਕੰਮ ਕਰਦੇ ਨੇ, ਜਿਹਨੇ ਤੁਹਾਨੂੰ ਭਰੋਸੇ 'ਚ ਲਿਆ?
ਹੋਰ ਸਾਨੂੰ ਤਾਂ ਤਰਸੇਮ ਆ ਜੀ, ਤਰਸੇਮ ਸਿੰਘ ਮੁੰਡੀਆਂ ਪਿੰਡ ਦਾ ਜੀ, ਉਹ ਉਹਦੇ ਕਹੇ 'ਤੇ ਅਸੀਂ ਦਿੱਤੇ ਆ ਪੈਸੇ।
ਅੱਛਾ, ਉਹ ਕੀ ਵਿਅਕਤੀ, ਉਹ ਕੀ ਕਰਦਾ ਜੀ?
ਪੰਜਾਬੀ ਜੁੱਤੀਆਂ ਦੀ ਦੁਕਾਨ ਆ ਜੀ ਉਹਦੀ ਸਮਰਾਲਾ ਚੌਂਕ ਜਮਾ।
ਅੱਛਾ ਜੀ। ਤੁਸੀਂ ਉਸਨੂੰ ਬਾਅਦ 'ਚ ਮਿਲੇ ਹੋ ਵੀ ਤੂੰ ਭਾਈ ਆਪਦਾ ਵਾਅਦਾ ਨਹੀਂ ਪੂਰਾ ਕੀਤਾ ਹੈਗਾ?
ਹਾਂਜੀ ਹਾਂਜੀ। ਉਹ ਕੋਈ ਰਾਹ ਸਿਰਾ ਨਹੀਂ ਫੜਾਉਂਦਾ ਜੀ।
ਅੱਛਾ, ਪੂਰਾ ਨਹੀਂ ਬਣਾਉਂਦਾ ਹੈ।
ਹਾਂਜੀ। ਨਹੀਂ
ਤੇ ਉਸ 'ਤੇ ਤੁਸੀਂ ਕੋਈ ਕੰਪਲੇਂਟ ਲਿਖਾਈ ਹੈ ਤੁਸੀਂ ਉਹਦੇ ਉੱਪਰ?
ਨਹੀਂ, ਕੋਈ ਹਲੇ ਕੰਪਲੇਂਟ ਨਹੀਂ ਲਿਖਾਈ ਜੀ।
ਠੀਕ ਹੈ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੁਮਾਰ ਜੀ।
ਬਰਿੰਦਰ ਕੁਮਾਰ ਜੀ, ਤੁਹਾਡੇ ਬੇਟੇ ਨੇ ਇੱਕ ਸੁਨਹਿਰੀ ਭਵਿੱਖ ਦੇ ਲਈ ਤੁਹਾਨੂੰ ਤੁਸੀਂ ਉਸ ਨੂੰ ਇਟਲੀ ਭੇਜਣਾ ਸੀਗਾ, ਪਰੰਤੂ ਤੁ- ਤੁਹਾ- ਤੁਸੀਂ ਇੱਕ ਠੱਗੀ ਦਾ ਸ਼ਿਕਾਰ ਹੋ ਗਏ। ਬੜੇ ਦੁੱਖ ਦੀ ਗੱਲ ਹੈ।
ਹਾਂਜੀ ਸਰ,
ਦੱਸੋਗੇ ਘਟਨਾ ਕਦੋਂ ਦੀ ਹੈ?
ਇਹ ਤੇਈ ਦੀ ਗੱਲ ਹੈ ਜੀ, ਅਤੇ ਤੇਈ ਨੂੰ ਅਸੀਂ ਪੈਸੇ ਦਿੱਤੇ ਆ ਜੀ ਇਹਨਾਂ ਨੂੰ ਪਹਿਲਾਂ ਤਿੰਨ ਲੱਖ।
ਕਿ ਕਿ ਤੇਈ ਦੇ ਵਿੱਚ ਕਿਹੜੇ ਮਹੀਨੇ ਦੇ ਵਿੱਚ ਦੀ ਗੱਲ ਹੈ?
ਕਿਹੜੇ ਮਹੀਨੇ ਦੇ ਵਿੱਚ? ਇਹ ਸੱਤ ਪੰਜਵੇਂ 'ਚ, ਹਾਂਜੀ ਪੰਜ, ਹਾਂਜੀ ਪੰਜਵੇਂ 'ਚ ਦਿੱਤੇ, ਦੂਜੇ ਨੌਵੇਂ 'ਚ ਦਿੱਤੇ, ਦਸ ਲੱਖ ਨੌਵੇਂ 'ਚ ਦਿੱਤਾ, ਤਿੰਨ ਲੱਖ ਦਿੱਤਾ ਸੀ ਪੰਜਵੇਂ 'ਚ।
ਪੰਜ ਪੰਜ ਮਹੀਨੇ ਦੀ ਗੱਲ ਹੈ। ਠੀਕ ਹੈ ਜੀ। ਹੂੰ ਹੂੰ
ਅਤੇ ਉਸ ਤੋਂ ਬਾਅਦ ਸਾਨੂੰ ਕੋਈ ਰਾਹ ਸਿਰਾ ਨਹੀਂ ਦਿੱਤਾ ਇਹਨਾਂ।
ਹੂੰ
ਜਿਹੜੇ ਇਹਨੀ ਮਤਲਬ ਵੀ ਕਾਗਜ਼ ਸਾਨੂੰ ਦਿੱਤੇ ਉਹ ਨਕਲੀ ਨਿਕਲੇ।
ਹੂੰ
ਅਸੀਂ ਪਤਾ ਕੀਤਾ, ਸਾਰੇ ਨਕਲੀ ਨਿਕਲੇ ਉਹ, ਅਤੇ ਸਾਨੂੰ ਕੋਈ ਰਾਹ ਸਿਰਾ ਨਹੀਂ ਦਿੱਤਾ ਜੀ।
ਹੂੰ ਹੂੰ
ਅਤੇ ਅਸੀਂ ਤੇਰ੍ਹਾਂ ਲੱਖ ਰੁਪਏ ਇਹਨਾਂ ਨੂੰ ਦੇ ਚੁੱਕੇ ਹਾਂ।
ਹੂੰ ਤੇ ਫਿਰ ਤੁਸੀਂ ਬਾਅਦ ਚ ਕੰਪਲੇਂਟ ਕਿੱਥੇ ਕੀਤੀ?
ਕੰਪਲੀਟ ਅਸੀਂ ਕੀਤੀ ਹੈ ਜੀ ਲੁਧਿਆਣਾ ਏ ਡੀ ਸੀ ਸਾਹਿਬ ਨੂੰ, ਉਹਨੇ ਮਾਰਕ ਕਰਤੀ ਇੱਥੇ ਸੈੱਲ ਨੂੰ, ਸੈੱਲ ਤੋਂ ਸਾਨੂੰ ਮਤਲਬ ਵੀ ਕੋਈ ਨਹੀਂ ਰਾਹ ਸਿਰਾ ਨਹੀਂ ਦਿੱਤਾ।
ਹੂੰ ਹੂੰ ਹੂੰ
ਉਹ ਕਹਿੰਦੇ ਤੁਸੀਂ ਕੰਪਲੀਟ ਮੋਹਾਲੀ ਦਿਓ।
ਅੱਛਾ, ਮੋਹਾਲੀ ਦੋ ਵੀ ਤੁਸੀਂ ਜਿੱਥੇ ਉਹ ਜਿੱਥੇ ਰਹਿਣ ਵਾਲਾ ਬੰਦਾ।
ਹਾਂ ਮੋਹਾਲੀ, ਹਾਂ ਹਾਂਜੀ।
ਅੱਛਾ ਜੀ, ਇਸ ਤੋਂ ਬਾਅਦ ਤੁਹਾਡੇ ਵੱਲੋਂ ਕੁਝ ਧਰਨੇ ਵੀ ਲਗਾਏ ਗਏ ਸੀ ਕਿਸਾਨ ਜਿਹਨਾਂ ਨੂੰ ਨਾਲ ਲੈ ਕੇ, ਦੱਸੋਗੇ ਇਸ ਬਾਰੇ?
ਧਰਨੇ, ਹਾਂਜੀ ਧਰਨੇ ਲਾਏ ਜੀ, ਇਹਨੂੰ ਕੋਠੀ ਦੇ ਮੂਹਰੇ ਧਰਨੇ ਲਾਏ ਆ। ਉੱਥੇ ਸਾਨੂੰ ਪੁਲਿਸ ਵੀ ਉੱਥੇ ਆਈ, ਪੁਲਿਸ ਪਹਿਲਾਂ ਸਾਨੂੰ ਹੀ ਦਬਾਉਂਦੀ ਰਹੀ, ਬਾਅਦ 'ਚ ਫਿਰ ਜਿਹੜਾ ਪੁਲਿਸ ਨੂੰ ਸਾਰੀਆਂ ਜਥੇਬੰਦੀਆਂ ਪਈਆਂ ਅਤੇ ਕਿਸਾਨ ਯੂਨੀਅਨ ਦੇ ਬੰਦੇ ਸੀ ਸਾਡੇ ਨਾਲ, ਅਤੇ ਉਹ ਜਿਹੜਾ ਉਹਨੀ ਮਤਲਬ ਹੋਏ ਉਹਨਾਂ ਨਾਲ ਗਰਮ, ਫਿਰ ਉਹ ਨਰਮ ਪੈ ਗਏ, ਫਿਰ ਉਹਨੇ ਸਾਨੂੰ ਥੋੜ੍ਹਾ ਜਿਹਾ ਸਾਨੂੰ ਭਰੋਸਾ ਦਿੱਤਾ ਵੀ ਇਹ ਕਰ।
ਹੂੰ ਹੂੰ ਕਿੰਨੇ ਕਿੰਨੇ ਵਿਅਕਤੀ ਟੋਟਲ ਜਿਨ੍ਹਾਂ ਦੇ ਜਿਨ੍ਹਾਂ ਦੇ ਨਾਲ ਜੋ ਠੱਗੀ ਦਾ ਸ਼ਿਕਾਰ ਹੋਏ ਨੇ?
ਇਹ ਪੱਚੀ ਹੈ ਕਿ ਜੀ।
ਪੱਚੀ ਬੰਦੇ ਨੇ।
ਹਾਂਜੀ ਹਾਂਜੀ।
ਤੁਹਾਡੇ ਜਿਹੜੇ ਨਾਲ ਦੇ ਨੇ, ਤੁਹਾਡੇ ਜਿਹੜੇ ਕੰਟੈਕਟ ਨੇ, ਉਹ ਕਿੰਨੇ ਬੰਦੇ ਨੇ?
ਸਾ ਅਸੀਂ ਤਾਂ ਦੋ ਹੀ ਹੈ ਜੀ, ਇੱਕ ਰਣੀਆ ਪਿੰਡ ਤੋਂ, ਇੱਕ ਗਿੱਲ ਗਿੱਲਾਂ ਪਿੰਡ ਤੋਂ ਜੀ। ਬਾਕੀ ਸੁਧਾਰ ਦੇ ਹੈਗੇ, ਸਮਰਾਲਾ ਚੌਂਕ ਦੇ ਹੈਗੇ ਜੀ, ਸਮਰਾਲੇ ਦੇ ਹੈਗੇ ਅਤੇ ਸਾਹਨੇ ਵਾਲੇ ਦੇ ਹੈਗੇ ਜੀ,
ਹਾਂਜੀ
ਲਾਹੌਰ ਦੇ।
ਫਲੋਰ ਦੇ ਹੈ।
ਹਾਂਜੀ ਜਿਸ ਤਰ੍ਹਾਂ ਕਿ ਇੱਕ ਅ, ਸੁਧਾਰ ਪੁਲਿਸ ਸਟੇਸ਼ਨ ਦੇ ਵਿੱਚ, ਫਤਿਹਗੜ੍ਹ ਸ- ਅ, ਪੁਲਿਸ ਸਟੇ- ਸਟੇਸ਼ਨ ਦੇ ਵਿੱਚ ਇਸ ਦੇ ਉਲਟ ਇੱਕ ਐਫ ਆਈ ਆਰ ਦਰਜ ਹੋ ਚੁੱਕੀ ਹੈ, ਪਰੰਤੂ ਪੁਲਿਸ ਨੇ ਇਸ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ।
ਹਾਂਜੀ ਹਾਂਜੀ ਹਾਂਜੀ।
ਕੀ ਲੱਗਦਾ ਤੁਹਾਨੂੰ?
ਇਹ ਕੋਈ ਮਿਲੀ ਭਗਤੀ ਹੋ ਸਕਦੀ ਹੈ ਜੀ ਪੁਲਿਸ ਦੀ ਨਾਲ ਇਹਨਾਂ ਦਾ, ਅਤੇ ਹੋਰ ਤਾਂ ਕੋਈ ਐਡੀ ਕੋਈ ਗੱਲ ਨਹੀਂ, ਇਸੀ ਕਰਕੇ ਕਾਰਵਾਈ ਨਹੀਂ ਹੋ ਰਹੀ, ਅੱਗੇ ਵੱਧ ਨਹੀਂ ਰਹੀ।
ਹੂੰ
ਜਿੱਥੇ ਹੈ ਉੱਥੇ ਹੀ ਹੈ ਜੀ ਖੜ੍ਹੀ।
ਕੀ ਕੰਮ ਕਰਦੇ ਹੋ ਵੀਰ ਜੀ ਤੁਸੀਂ?
ਮੈਂ ਤਾਂ ਜੀ ਛੋਟਾ ਮੋਟਾ ਜਿਹਾ ਕੰਮ ਹੈ, ਹਲਵਾਈ ਦਾ ਕੰਮ ਕਰਦਾ ਜੀ।
ਹੂੰ
ਵਿਆਹ ਸ਼ਾਦੀਆਂ ਦੇ ਛੋਟੇ ਛੋਟੇ ਕੰਮ ਕਰੀਦੇ ਤਾਂ ਬੱਚੇ ਪਾਲਦੇ।
ਮਤਲਬ ਬਹੁਤ ਮਿਹਨਤ ਨਾਲ ਖੂਨ ਪਸੀਨੇ ਦੀ ਕਮਾਈ ਤੁਹਾਡੀ ਤੁਸੀਂ ਬੇਟੇ ਦੇ ਸੁਨਹਿਰੀ ਭਵਿੱਖ ਲਈ ਤੁਸੀਂ ਇਕੱਠੀ ਕੀਤੀ, ਤੇ ਉਸ ਤੋਂ ਬਾਅਦ ਵੀ ਬੱਚਾ ਬਾਹਰ ਚਲਾ ਜਾਊ, ਪਰਿਵਾਰ ਦੇ ਹਾਲਾਤ ਵਧੀਆ ਹੋ ਜਾਣਗੇ, ਪਰੰਤੂ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ।
ਹਾਂਜੀ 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 ਹਾਂਜੀ।
ਤੇ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ?
ਅਸੀਂ ਮੰਗ ਇਹੀ ਕਰਦੇ ਹਾਂ ਜੀ ਵੀ ਸਾਡੇ ਪੈਸੇ ਸਾਡੇ ਮਤਲਬ ਵਾਪਸ ਦਿੱਤੇ ਜਾਣ ਅਤੇ ਅਸੀਂ ਆਪਣਾ ਕੋਈ ਕਰੀਏ ਜੀ।
ਹੂੰ
ਤੇ ਹੋਰ ਸਾਡੀ ਇਹੀ ਮੰਗ ਹੈ ਜੀ ਕਿ ਉਸ ਬੰਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਤੇ ਹੋਰ ਕਿਸੇ ਨਾਲ ਕੋਈ ਐਸਾ ਨਾ ਹੋਵੇ, ਐਸਾ ਕੋਈ ਮਤਲਬ ਠੱਗੀ ਦਾ ਸ਼ਿਕਾਰ ਹੋ ਜਾਵੇ।
ਹੂੰ ਹੂੰ
ਬਸ ਇਹੀ ਮੰਗ ਹੈ ਜੀ ਆਪਣੀ।
ਅਗਰ ਪੁਲਿਸ ਨੇ ਕੋਈ ਮਤਲਬ ਇਹਦੇ ਉੱਪਰ ਬਣਦੀ ਕਾਰਵਾਈ ਨਹੀਂ ਕੀਤੀ ਤੇ ਫਿਰ ਤੁਸੀਂ ਅਗਲਾ ਤੁਹਾਡਾ ਕਦਮ ਕੀ ਹੋਊਗਾ?
ਅਗਲਾ ਕਦਮ ਜੀ ਹੁਣ ਦੇਖੋ ਸੋਚ ਕੇ ਫਿਰ ਕੋਈ ਕਰਾਂਗੇ।
ਠੀਕ ਹੈ, ਕੋਈ ਕੋਰਟ ਦਾ, ਕੋਈ ਅਦਾਲਤ ਵੱਲੋਂ ਰਸਤਾ ਹੋਵੇ?
ਹਾਂਜੀ, ਹਾਂਜੀ ਹਾਂਜੀ ਫਿਰ ਫਿਰ ਕੋਈ ਕਰਾਂਗੇ। ਹਾਂਜੀ ਇਹ।